ਸਰਹੱਦੀ ਇਲਾਕੇ ਹਲਕਾ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਦੇ ਜੰਪਲ ਇੱਕ ਨੌਜਵਾਨ ਦੀ ਪੁਰਤਗਾਲ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਹ ਨੌਜਵਾਨ ਪਿੰਡ ਰਾਈ ਚੱਕ ਦਾ ਨਿਵਾਸੀ ਸੀ ਜਿਸ ਦੀ ਉਮਰ 32 ਕੋ ਸਾਲ ਸੀ। ਇਸ ਨੌਜਵਾਨ ਦੀ ਮੌਤ ਦੀ ਖਬਰ ਮਿਲਣ ਤੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਦੱਸਿਆ ਹੈ ਕਿ ਮ੍ਰਿਤਕ ਜੁਗਰਾਜ ਸਿੰਘ ਕੁਝ ਕੋ ਸਮਾਂ ਪਹਿਲਾਂ ਹੀ ਰੋਜੀ ਰੋਟੀ ਕਮਾਉਣ ਦੇ ਲਈ ਪੁਰਤਗਾਲ ਗਿਆ ਸੀ। ਬੀਤੇ 10 ਦਸੰਬਰ ਨੂੰ ਨੌਜਵਾਨ ਜੁਗਰਾਜ ਸਿੰਘ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਉਹਨਾਂ ਦੱਸਿਆ ਹੈ ਕਿ ਉਹ ਗਰੀਬ ਪਰਿਵਾਰ ਦੇ ਨਾਲ ਸਬੰਧਿਤ ਹੈ। ਪਰਿਵਾਰਿਕ ਮੈਂਬਰਾਂ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਮੰਗਵਾਇਆ ਜਾਵੇ ਤਾਂ ਜੋ ਸਮਾਜਿਕ ਰੀਤੀ ਰਿਵਾਜਾਂ ਅਨੁਸਾਰ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਹੀ ਵੱਧ ਤੋਂ ਵੱਧ ਰੋਜ਼ਗਾਰ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਬਾਹਰ ਵਿਦੇਸ਼ਾਂ ਵਿੱਚ ਜਾਣ ਦੇ ਲਈ ਮਜਬੂਰ ਨਾ ਹੋਣ ਜਨਿਤ ਅਸ਼ੀਦ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਾਪਰਤ ਸਿੰਘ ਖੁਸ਼ੀਪੁਰ ਦੀ ਜਗਰਾਤ ਸਿੰਘ ਕਿੰਨੇ ਦਿਨ ਤੋਂ ਮਰ ਗਿਆ ਹੈ ਇਹ ਰਾਜ ਗਿਆ 8 ਮਹੀਨੇ ਪਿਛਲੇ ਤਰੀਕ ਨੂੰ ਤੇ ਪਹਿਲੇ ਮਹੀਨੇ ਦੀ 8 ਤਰੀਕ ਨੂੰ ਵਾਪਸ ਆ ਜਾਣਾ ਹੈ ਮੇਰੇ ਘਰ ਤੇ ਨੇ ਤਰੀਆ ਮੇ ਤੁਸ ਨਾ ਗਿਆ ਦੋ ਵਕੀ ਤੂੰ ਨਾ ਆ ਰੰਗੋ ਕੇ ਤੇ ਖਤਮ ਹੋ ਗਿਆ ਮੇਰਾ ਬੁੱਤ ਹਾਂ ਮਰ ਜਾਣੀ ਗਾ ਜਾ ਬੱਚਾ ਉਦਾ ਮਰ ਰੋਈ ਹੋਇਆ ਵਾਹ ਲੱਖ ਵਾਰ ਕਦੋਂ ਗੱਲ ਹੋਏਗੀ ਜਿੱਕਰ ਨਾ ਕੋਈ ਫੀਲਿੰਗ ਨਾ ਗੱਲ ਕੀ ਨਹੀਂ ਕਰਵਾਉਤੀ ਮੈਂ ਨੋਹਿੰਦਾ ਮੰਮੀ ਮੈਨੂੰ ਇਹ ਨਰੇ ਮੂਟਾ ਦੇ ਨੰਬਰ ਦੱਸ ਮੈਂ ਆਖਿਆ ਉਹ ਤਗਰੀ ਵੀ ਦਾ ਵੇਚ ਗਿਆ ਹੀ ਮੈਂ ਬੋਤ ਮੈਨੂੰ ਚੀਜ਼ਾਂ ਦੀ ਕੋਈ ਲੋੜ ਨਹੀਂ ਨੇ ਤੂੰ ਆਪ ਘਰ ਆ ਦੇ ਤਿੱਕ ਤੋਈ ਤੂੰ ਕਾ ਰਾਜ ਮੈਨੂੰ ਚੀਜ਼ਾਂ ਦੀ ਨਹੀਂ ਲੋੜ ਮੇਰੇ ਪੁੱਤ ਨੇ ਮੁਰਕੇ ਕੋਈ ਗੱਲ ਨਹੀਂ ਕੀਤੀ ਅਗਲੇ ਦਿਨ ਫੋਨ ਆਉਣਾ ਤੇ ਮੇਰਾ ਪੁੱਤ ਮੁੱਕ ਗਿਆ ਮੈਂ ਫੋਨ ਹੀ ਠੀਕ ਤੇ ਹਾਂ ਰਾਹੀ ਕੋ ਰਮੇਤੀ ਲੱਗੇ ਕਿ ਬੜਾ ਹੀ ਲੱਗਦਾ ਨਹੀਂ ਕਿ ਇੱਥੇ ਠੀਕ ਕਰਨ ਉਹ ਜਦੋਂ ਨੌਕਰੀਆਂ ਮਿਲਦੇ ਕੀ ਲੋੜ ਹੈ ਬੜਾ ਇਹ ਨਹੀਂ ਜਾਣੇ ਚਾਹੀਦੇ ਬਾਰ ਠੀਕ ਠੀਕ ਕਰਨ ਵਿਚਾਤਾ ਕੀ ਮੰਗ ਕਰਦੇ ਸਰਕਾਰ ਤੋਂ ਜਿਹੜੀ ਡੈੱਡ ਬੋਡੀ ਵੀ ਆਉਂਦੀ ਹੈ ਹਾਂ ਜੀ ਮੇਰਾ ਬੁੱਤ ਕਰ ਹੋਣਾ ਚਾਹੀਦਾ ਨੋਦਾਂ ਜਿੱਕੀ ਨਹੀਂ ਆਉਣਾ ਸਹੀ ਜਿੱਕੀ ਆਉਣਾ ਅਨਿਤ ਪਰਦੋ ਗੁਰਜੀ ਦਾ ਖਾਲਸਾ ਵੈਸੁੱਦੀ ਫਟੇ ਬੱਚਾ ਜਗਰਾਜ ਸਿੰਘ 3 ਸਾਲ ਪਹਿਲਾਂ ਪੁਰਤਕਾਰ ਵਿੱਚ ਗਿਆ ਹੈ ਦੋ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਸੜਕਾਂ ਤੇ ਰਿਹਾ ਤੇ ਐਕਸੀਡੈਂਟ ਹੋ ਗਿਆ ਮੌਕੇ ਤੇ ਹੀ ਮੌਤ ਹੋ ਗਈ ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਵੀ ਘਣੀ ਚੱਲ ਰਹੀ ਹੈ ਬਹੁਤ ਦੁਖਦਾਈ ਸਨਮੋਇ ਇਸ ਕਰਕੇ ਭਾਈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਦੀ ਜਿਹੜੀ ਬੇ ਆ ਉਹ ਪਰਿਵਾਰ ਨੂੰ ਉਹਦੀ ਮਾਤਾ ਆ ਵਿਚਾਰੀ ਵਿਧਵਾ ਆ 30 ਸਾਲ ਤੋਂ ਨੇ ਛੋਟੇ ਛੋਟੇ ਬੱਚੇ ਪਾਲੇ ਆ ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰੋਂ ਨੇ ਆਉਣਾ ਸੀ 8 ਤੀਕ ਦੀ ਜਾਂ 8 ਜਨਮ ਦੀ ਜੀ ਉਹਦੀ ਦਿੱਤੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ ਇਹ ਕਰਕੇ ਹੀ ਬੇਨਤੀ ਕਰਦੇ ਆ ਵਿਦੇਸ਼ ਮੰਤਰੀ ਨੂੰ ਤੋਂ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਵਿੰਦਰ ਸਿੰਘ ਜੀ ਰੰਡਾਵਾ ਸਾਹਿਬ ਸੈਸ਼ਨ ਚੱਲਣ ਦੇ ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਠਾਕੇ ਕਿ ਬੱਚੇ ਦੀ ਜੋ ਦੇ ਆ ਉਹਦੀ ਡੱਡ ਬਲਦੀ ਆ ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰੈ ਚੱਕ ਚਾਈ ਗਏ ਅਸੀਂ ਬੇਨਤੀ ਕਰਦੇ ਆ ਬੜਾ ਦੁਖੀ ਹਿਰਦੇ ਦੇ ਨਾਲ ਅਸੀਂ ਇਹ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਇਹ ਜਿਹੜਾ ਮੁੱਦਾ ਆ ਇਹ ਜਲਦੀ ਤੋਂ ਜਲਦੀ ਜੜੀ ਆ ਇਹ ਡੈਡ ਬਾਡੀ ਜਿਹੜੀ ਉਹ ਰਾਤ ਚੱਕਰ ਵਿੱਚ ਪਛਾਈ ਜਾਏ ਉਹਦੀ ਮਾਂ ਉਹਦਾ ਭਰਾ ਉਹਦਾ ਛੋਟਾ ਜਿਹਾ ਬੱਚਾ 3 ਸਾਲ ਦਾ ਉਹਨੇ ਉਚਾਰੇ ਦਾ ਜਨਮੇ ਦੀ ਬਾਦ ਦੇ ਵਿੱਚ ਹੋਇਆ ਉਹਨੇ ਆਪਣੇ ਪਿਓ ਨਾਲ ਕੁਝ ਨਹੀਂ ਵੇਖਿਆ ਫੋਨ ਦੇ ਉੱਤੇ ਵੇੰਦਾ ਰਿਹਾ ਇਹ ਕਰਕੇ ਅਹੀਂ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਜੜੀ ਆ ਤੇ ਇਹ ਨਾਲ ਲੰਮੇ ਲੰਮੇ ਸਮੇਂ ਦਾ ਤਾਂ 15 ਦਿਨ ਲੱਗ ਜਾਣ ਤੇ ਹਫਤੇ ਦੇ ਅੰਦਰ ਅੰਦਰ ਜਿਹੜੀ ਉਹ ਡੈਡ ਬਾਡੀ ਆ ਉਹ ਪਿੰਡ ਪਛਾਈ ਜਾਏ ਤੇ ਉਹਨੂੰ ਰੀਤੀ ਰਿਵਾਜਾਂ ਦੇ ਨਾਲ ਉਹਦਾ ਸੰਸਕਾਰ ਕੀਤਾ ਜਾਏ ਵਾਇਪੁੱਤ ਦੀ ਖਲਸਾ ਵਾਇਪੁੱਤ ਸਰਕਾਰਾਂ ਨੂੰ ਜੇ ਕੋਈ ਅਨੌਂਸ ਕਰਨਾ ਨਹੀਂ ਸਿਰ ਜਗਰ ਦੇ ਤੱਕੇ ਖਾਨ ਦੇ ਵਿਦੇਸ਼ਾਂ ਚ ਸਰਕਾਰਾਂ ਵਾਅਦੇ ਕਰਕੇ ਆਉਂਦੀਆਂ ਆ ਦਿੰਦੀਆਂ ਕੁਝ ਨਹੀਂ ਬੱਚਿਆਂ ਨੂੰ ਰੋਟੀ ਰੋਟੀ ਵਾਸਤੇ ਬੱਚਿਆਂ ਵਾਸਤੇ ਵਿਦੇਸ਼ਾਂ ਚ ਜਾਣਾ ਪੈਂਦਾ ਆ ਤੇ ਅੱਜ ਵੇਖੋ ਕੀ ਹਾਲ ਹੋਣ ਡਿਆ ਡੇਢ ਡੇਢ ਦੋ ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਆ ਬੱਚਾ ਫੇਰ ਕਿ ਦੂਰ ਦਰ ਦੀ ਪੁਲਿਸ ਆਈ ਆ ਫੇਰ ਉਹ ਲੈ ਕੇ ਗਏ ਆ ਇਹ ਕਰਕੇ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਕੱਲੇ ਵਾਦੇ ਨਾ ਕਰਕੇ ਆਓ ਇਹ ਵਾਦਿਆਂ ਨੂੰ ਲੁਭਾਓ ਵੀ ਜੇ ਇੱਥੇ ਸਭ ਕੁਝ ਹੋਏ ਤਾਂ ਫਿਰ ਕੀ ਲੋੜ ਹੈ ਜਾਂਦੀ ਦੀ ਤੁਹਾਨੂੰ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ ਜਿਹੜੀ ਸਰਕਾਰ ਗੁੰਦੀ ਆ ਗਾਂਦੀਆਂ ਜਾਂਦੀਆਂ ਰਹਿੰਦੀਆਂ ਆ ਇਹਨਾਂ ਨੂੰ ਇਹਨਾਂ ਨੂੰ ਇੱਥੇ ਦੋ ਕਾਰੋਬਾਰ ਇਹਨਾਂ ਨੂੰ ਨੌਕਰੀਆਂ ਦੋ ਤੇ ਮਾਮਾ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਦੇਖੀ ਆ ਇਸ ਇਹਨਾਂ ਦਾ ਬਾਪ ਮਿਹਤੀ 32 ਸਾਲ ਹੋ ਗਿਆ ਪੂਰਾ ਹੋ ਗਿਆ ਛੋਟੇ ਛੋਟੇ ਬੱਚੇ ਆ ਮੇਰੇ ਲਾਗੇ ਉਹਨਾਂ ਦਾ ਬਰਦਰ ਆ ਇਹ ਛੋਟਾ ਜਿਹਾ ਉਹਨੂੰ 3.5 ਸਾਲ ਦਾ ਤੇ ਜਦੋਂ ਉਹਦੀ ਡੈਥ ਹੋ ਗਈ ਮਾਂ ਨੇ ਬੜੀ ਮੁਸ਼ਕਲ ਪਾਲਿਆ ਇਹਨੇ ਪਾਲ ਕੇ ਪਤਾ ਨਹੀਂ ਕਿਤਨਾ ਉੱਥੇ ਘੱਲਿਆ ਆ ਕਿਤਨਾ ਪੈਸੇ ਚੁੱਕੇ ਆ ਕੀ ਕੀਤਾ ਆ ਪਿਆਰੀ ਵੇਤੀ ਆ ਤੇ ਬੱਚਾ ਆਪਣਾ ਜਿਹੜਾ ਉਹਦਾ ਸੈੱਟ ਹੋਇਆ ਸੀ ਉਹਨਾਂ ਦਾ ਆਪਣੇ ਬੱਚਿਆਂ ਨੂੰ ਮਾਂ ਨੂੰ ਭਰਾਵਾਂ ਨੂੰ ਮਿਲਣ ਵਾਸਤੇ ਆਉਣਾ ਸੀ ਤੇ ਉਹਦੀ ਵਿਚਾਰੇ ਦੀ ਡੈਥ ਹੋ ਗਈ ਆ ਬਹੁਤ ਦੁੱਖदाई ਗੱਲ ਆ ਪਰ ਅਸੀਂ ਬੇਨਤੀ ਕਰਦੇ ਆ ਤੇ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਦਾ ਜਿਹੜਾ ਸਰੀਰ ਆ ਅੰਤਮ ਸਰੀਰ ਜਿਹੜਾ ਉਹ ਰਾਏ ਚੱਕ ਵਿੱਚ ਬਚਾਓ ਵਾਹਿਗੁਰੂ ਜੀ ਦਾ ਖਾਸ ਸਹਾਰਾ